ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਦੂਰੋਂ ਦੂਰੋਂ ਭੈਣਾਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਭੈਣਾਂ ਦੇ ਨਾਲ ਜੀਜੇ ਆਏ ਤੇਰੀ ਬਰਾਤੇ ਜਾਣ ਨੂੰ। ਦੂਰੋਂ ਦੂਰੋਂ ਭੈਣਾਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਭੈਣਾਂ ਦੇ ਨਾਲ ਜੀਜੇ ਆਏ ਤੇਰੀ ਬਰਾਤੇ ਜਾਣ ਨੂੰ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਦੂਰੋਂ ਦੂਰੋਂ ਭੂਆ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਭੂਆ ਦੇ ਨਾਲ ਫੁੱਫੜ ਆਏ ਤੇਰੀ ਬਰਾਤੇ ਜਾਣ ਨੂੰ। ਦੂਰੋਂ ਦੂਰੋਂ ਭੂਆ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਭੂਆ ਦੇ ਨਾਲ ਫੁੱਫੜ ਆਏ ਤੇਰੀ ਬਰਾਤੇ ਜਾਣ ਨੂੰ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਦੂਰੋਂ ਦੂਰੋਂ ਚਾਚੀਆਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਚਾਚੀਆਂ ਦੇ ਨਾਲ ਚਾਚੇ ਆਏ ਤੇਰੀ ਬਰਾਤੇ ਜਾਣ ਨੂੰ। ਦੂਰੋਂ ਦੂਰੋਂ ਚਾਚੀਆਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਚਾਚੀਆਂ ਦੇ ਨਾਲ ਚਾਚੇ ਆਏ ਤੇਰੀ ਬਰਾਤੇ ਜਾਣ ਨੂੰ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਦੂਰੋਂ ਦੂਰੋਂ ਮਾਮੀਆਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਮਾਮੀਆਂ ਦੇ ਨਾਲ ਮਾਮੇ ਆਏ ਤੇਰੀ ਬਰਾਤੇ ਜਾਣ ਨੂੰ। ਦੂਰੋਂ ਦੂਰੋਂ ਮਾਮੀਆਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਮਾਮੀਆਂ ਦੇ ਨਾਲ ਮਾਮੇ ਆਏ ਤੇਰੀ ਬਰਾਤੇ ਜਾਣ ਨੂੰ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਦੂਰੋਂ ਦੂਰੋਂ ਮਾਸੀਆਂ ਆਈਆਂ ਤੇਰੇ ਸ਼ਗਨ ਮਨਾਉਣ ਨੂੰ, ਮਾਸੀਆਂ ਦੇ ਨਾਲ ਮਾਸੜ ਆਏ ਤੇਰੀ ਬਰਾਤੇ ਜਾਣ ਨੂੰ। ਘੋੜੀ ਵੀ ਤਿਆਰ ਏ, ਕਾਠੀ ਤਿੱਲੇਦਾਰ ਏ।
ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ। ਆ ਜਾ ਮੇਰੇ ਵੀਰ ਨਾ ਤੇਰਾ ਇੰਤਜ਼ਾਰ ਏ।